ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਿਤਾ ਆਪਣੇ ਬੱਚਿਆਂ ਨਾਲ ਇੱਕ ਗੇਮ ਖੇਡ ਰਿਹਾ ਹੈ। ਇਸ ਵੀਡੀਓ ਵਿੱਚ ਪਿਤਾ ਪਹਿਲਾਂ ਆਪਣੇ ਪੁੱਤ ਨਾਲ ਇਹ ਗੇਮ ਖੇਡਦਾ ਹੈ, ਜਿਸ ਵਿੱਚ ਪਿਤਾ ਆਪਣੇ ਹੱਥ ਪੁੱਤ ਅੱਗੇ ਕਰਦਾ ਹੈ ਤਾਂ ਪੁੱਤ ਅੱਗੋਂ ਬਹੁਤ ਜ਼ੋਰ ਨਾਲ ਹੱਥਾਂ ਉੱਤੇ ਥੱਪੜ ਮਾਰਦਾ ਹੈ ਤੇ ਥੱਪੜ ਮਾਰ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਕੋਲ ਬੈਠੀ ਧੀ ਇਹ ਸਭ ਕੁਝ ਦੇਖ ਰਹੀ ਹੁੰਦੀ ਹੈ। ਫਿਰ ਜਦੋਂ ਪਿਤਾ ਆਪਣੇ ਹੱਥ ਧੀ ਅੱਗੇ ਕਰਦਾ ਹੈ ਤਾਂ ਫਿਰ ਜੋ ਕੁਝ ਅੱਗੇ ਹੁੰਦਾ ਉਸ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।